ਜੇਕਰ ਆਪਾਂ ਹੁਣ ਸੱਚੀਓ ਆਪਣੀ ਕਣਕ ਦਾ ਝਾੜ ਵਧਾਉਣਾ ਚਾਹੁੰਦੇ ਆ ਨਾ, ਤਾਂ ਆਹ ਝੰਡੇ ਪੱਤੇ ਨੂੰ ਤੰਦਰੁਸਤ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਆਪਣੇ ਕਈ ਕਿਸਾਨ ਵੀਰਾਂ ਨੂੰ ਤਾਂ ਇਹੀ ਨਹੀਂ ਪਤਾ ਹੋਣਾ ਕਿ ਆਹ ਝੰਡਾ ਪੱਤਾ ਕੀ ਹੁੰਦਾ ਯਾਰ, ਸਾਨੂੰ ਨਹੀਂ ਪਤਾ। ਆਹੀ ਆਹ ਬੱਲੀ ਦੇਖ ਰਹੇ ਹੋ, ਇਹਦੇ ਨਾਲ ਵਾਲਾ ਉੱਪਰ ਜਮਾਂ ਸਿਰੇ ਤੇ ਪੱਤਾ, ਆਹ ਵਾਲਾ ਪੱਤਾ, ਇਸ ਨੂੰ ਕਹਿੰਦੇ ਹਾਂ ਆਪਾਂ ਝੰਡਾ ਪੱਤਾ। ਇਹ ਜਿੰਨਾ ਜ਼ਿਆਦਾ ਚੌੜਾ ਹੋਊਗਾ, ਜਿੰਨਾ ਜ਼ਿਆਦਾ ਹਰਾ ਹੋਊਗਾ, ਜਿੰਨਾ ਜ਼ਿਆਦਾ ਬਿਮਾਰੀ ਰਹਿਤ ਹੋਊਗਾ, ਇਹਦੇ ਉੱਪਰ ਕਿਸੇ ਵੀ ਤੱਤ ਦੀ ਕੋਈ ਵੀ ਘਾਟ ਨਹੀਂ ਹੋਣੀ ਚਾਹੀਦੀ, ਬਿਲਕੁਲ ਤੰਦਰੁਸਤ ਹੋਵੇ ਨਾ, ਉਨਾ ਹੀ ਜ਼ਿਆਦਾ ਆਪਣਾ ਝਾੜ ਵਧੂਗਾ। ਇਸ ਲਈ ਆਪਾਂ ਹੁਣ ਕੀ ਕਰਨਾ, ਆਪਾਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਨੀ ਜਿਹਦੇ ਨਾਲ ਆਹ ਝੰਡੇ ਪੱਤੇ ਦਾ ਨੁਕਸਾਨ ਹੋਵੇ। ਹੁਣ ਧੁੱਪਾਂ ਨਿਕਲੀਆਂ ਨਾ, ਕਈ ਕਿਸਾਨ ਵੀ ਢੋਲਕੀਆਂ ਚੱਕ ਲੈਣਗੇ, ਯਾਰ ਕੱਖਾਂ ਵਾਲੀ ਸਪਰੇਅ ਕਰਦੇ ਆ, ਗੁੱਲੀ ਡੰਡਾ ਨਹੀਂ ਮਰਿਆ, ਫੇਰ ਕੀ ਆ, ਕਣਕ ਗੋਭਤੀ ਆ ਤਾਂ ਆਏ ਵਾਰੀ ਕਰਦੇ ਆ। ਜੇ ਭੁਲੇਖੇ ਨਾਲ ਵੀ ਨੁਕਸਾਨ ਹੋ ਗਿਆ, ਸਿੱਧਾ ਝਾੜ ਘਟੂਗਾ। ਇਸ ਤੋਂ ਇਲਾਵਾ ਹੁਣ ਕਈ ਕਿਸਾਨ ਵੀਰ ਪਤਾ ਕੀ ਕਰਦੇ ਆ, ਧੁੱਪ ਨਿਕਲੀ ਆ ਯਾਰ ਯੂਰੀਆ ਪਾਉਂਦੇ ਆ, ਕਣਕ ਮਾੜੀ ਲੱਗਦੀ ਆ। ਹੁਣ ਥੱਲੇ ਦਿੱਤੀ ਖੁਰਾਕ ਦਾ ਕੋਈ ਫਾਇਦਾ ਨਹੀਂ ਹੋਣਾ। ਤਾਂ ਜਦੋਂ ਆਪਣੀ ਕਣਕ ਇਹ ਸਟੇਜ 'ਤੇ ਆ ਜਾਵੇ, ਝੰਡਾ ਪੱਤਾ ਬਾਹਰ ਆ ਜਾਵੇ, ਤਾਂ ਆਪਾਂ ਸਿਰਫ ਸਪਰੇਅ ਕਰ ਸਕਦੇ ਹਾਂ। ਸਪਰੇਅ ਦੇ ਵਿੱਚ ਵੀ ਆਪਾਂ ਆਏ ਨਹੀਂ ਵੀ ਹਰੇਕ ਚੀਜ਼ ਹੀ ਐਡ ਕਰ ਲਈ। ਜੇਕਰ ਤੁਹਾਡੀ ਜ਼ਮੀਨ ਰੇਸਲੀ ਆ ਅਤੇ ਤੁਹਾਡੀ ਕਣਕ ਦੇ ਵਿੱਚ ਮੈਗਨੀਜ਼ ਸਲਫੇਟ ਦੀ ਘਾਟ ਆ ਰਹੀ ਆ, ਹੁਣ ਮੈਗਨੀਜ਼ ਸਲਫੇਟ ਦੀ ਘਾਟ ਕਿਵੇਂ ਆਊਗੀ ਇਹ ਹੁਣ ਆਪਣੇ ਸਾਰੇ ਕਿਸਾਨ ਵੀਰਾਂ ਨੂੰ ਪਤਾ ਹੀ ਹੈ ਵੀ ਕੀ ਲੱਛਣ ਆ। ਤਾਂ ਦੋਸਤੋ ਆਪਾਂ ਕੀ ਕਰਨਾ, ਤੁਰੰਤ ਇੱਕ ਕਿੱਲੋ ਕਿੱਲੇ 'ਤੇ ਲੈਣੀ ਆ ਮੈਗਨੀਜ਼ ਸਲਫੇਟ, ਨਹੀਂ ਤਾਂ ਸਿੱਧਾ ਝਾੜ ਘਟੂਗਾ। ਇਸ ਤੋਂ ਇਲਾਵਾ ਜਿਵੇਂ ਕਿ ਹੁਣ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ, ਕਦੇ ਠੰਡ ਪੈ ਜਾਂਦੀ ਹੈ, ਕਦੇ ਮੀਂਹ ਆ ਜਾਂਦਾ, ਅਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ ਵੀ ਜ਼ਿਆਦਾ ਪਵੇ, ਤਾਂ ਇਸ ਲਈ ਆਪਾਂ ਉਹ ਵਾਲਾ ਐਨ ਪੀ ਕੇ ਲੈਣਾ ਜਿਹਦੇ ਵਿੱਚ ਪੋਟਾਸ਼ ਦੀ ਮਾਤਰਾ ਜ਼ਿਆਦਾ ਹੋਵੇ, ਕਿਉਂਕਿ ਹੁਣ ਮੇਨ ਕੰਮ ਸਿਰਫ ਅਤੇ ਸਿਰਫ ਪੋਟਾਸ਼ ਦਾ ਹੀ ਆ। ਇਸੇ ਨੇ ਹੁਣ ਦਾਣੇ ਆਪਣੇ ਮੋਟੇ ਅਤੇ ਭਾਰੇ ਕਰਨੇ ਆ, ਇਸ ਨੇ ਕੁਆਲਿਟੀ ਵਧੀਆ ਬਣਾਉਣੀ ਆ ਅਤੇ ਇਸੇ ਨੇ ਆਪਣੀ ਕਣਕ ਨੂੰ ਸਟਰੈਸ ਤੋਂ ਬਚਾਉਣਾ ਗਾ। ਜੇਕਰ ਜ਼ਿਆਦਾ ਗਰਮੀ ਪੈ ਗਈ ਤਾਂ ਉਸ ਦਾ ਕੋਈ ਹੱਲ ਹੈ ਨਹੀਂ ਗਾ। ਇਸ ਤੋਂ ਇਲਾਵਾ ਹੁਣ ਕਈ ਕਿਸਾਨ ਵੀਰ ਬੋਰੋਨ ਵੀ ਕਰ ਰਹੇ ਆ। ਬੋਰੋਨ ਦਾ ਮੇਨ ਕੰਮ ਸੁਣ ਲਓ, ਕਿਉਂਕਿ ਆਪਣੇ ਕਿਸਾਨ ਵੀਰਾਂ ਨੂੰ ਪਤਾ ਹੀ ਨਹੀਂ ਬੋਰੋਨ ਕੀ ਕੰਮ ਕਰਦਾ। ਸਭ ਤੋਂ ਪਹਿਲਾਂ ਇਹ ਫੁੱਲ ਅਤੇ ਫਲ ਦਾ ਨਿਰਮਾਣ ਕਰਦਾ ਅਤੇ ਜਿਹੜਾ ਆਪਣਾ ਨਰ ਅਤੇ ਮਾਦਾ ਭਾਗ ਹੁੰਦਾ ਉਹਨੂੰ ਸਟਰੋਂਗ ਕਰਦਾ। ਇਸ ਤੋਂ ਇਲਾਵਾ ਇਹ ਕੋਸ਼ਿਕਾਵਾਂ ਦੀਆਂ ਕੰਧਾਂ ਨੂੰ ਮਜ਼ਬੂਤ ਕਰਦਾ। ਤਾਂ ਆਹ ਦੋ ਤਿੰਨ ਕੰਮ ਹੁੰਦੇ ਆ, ਮੇਨ ਕੰਮ ਹੁੰਦੇ ਆ। ਜਿੱਥੇ ਘਾਟ ਹੁੰਦੀ ਆ ਉੱਥੇ ਬੋਰੋਨ ਜ਼ਰੂਰ ਕਰੋ, ਪਰੰਤੂ ਯਾਦ ਰਹੇ ਬੋਰੋਨ ਦੀ ਮਾਤਰਾ ਆਪਾਂ ਜ਼ਿਆਦਾ ਨਹੀਂ ਲੈਣੀ। ਜੇਕਰ ਤੁਸੀਂ ਪ੍ਰਤੀ ਏਕੜ ਸੌ ਲੀਟਰ ਪਾਣੀ ਲਗਾ ਰਹੇ ਹੋ ਤਾਂ ਬੋਰੋਨ ਸੱਤਰ ਗ੍ਰਾਮ ਕਿੱਲੇ ਦੇ ਹੀ ਪਾਓ, ਕਿਉਂਕਿ ਦੋਸਤੋ ਇਹ ਜਿਹੜਾ ਬੋਰੋਨ ਆ ਇਹ ਇੱਕ ਅਜਿਹਾ ਤੱਤ ਆ ਜਿਹੜਾ ਫਾਇਦਾ ਕਰਨ ਦੀ ਬਜਾਏ ਆਪਣਾ ਨੁਕਸਾਨ ਵੀ ਕਰ ਸਕਦਾ, ਜੇਕਰ ਆਪਾਂ ਇਸ ਦੀ ਮਾਤਰਾ ਜ਼ਿਆਦਾ ਪਾਉਂਦੇ ਹਾਂ। ਵੈਸੇ ਤਾਂ ਇੱਕ ਲੀਟਰ ਮਗਰ ਇੱਕ ਗ੍ਰਾਮ ਇਸ ਦੀ ਡੋਜ਼ ਆ, ਵੀ ਜਿੰਨਾ ਆਪਾਂ ਪਾਣੀ ਲਾਵਾਂਗੇ ਉਨੇ ਗ੍ਰਾਮ ਹੀ ਬੋਰਨ ਪਾਓ, ਪਰੰਤੂ ਮੈਂ ਤੁਹਾਨੂੰ ਕਹਿਣਾ ਕਿ ਜਿੰਨਾ ਆਪਾਂ ਪਾਣੀ ਲਾਵਾਂਗੇ ਉਸ ਤੋਂ ਵੀ ਵੀਹ ਤੀਹ ਗ੍ਰਾਮ ਘੱਟ ਪਾਓ, ਕਿਉਂਕਿ ਦੋਸਤੋ ਇਹ ਝੰਡੇ ਪੱਤੇ ਦਾ ਨੁਕਸਾਨ ਵੀ ਕਰ ਸਕਦਾ, ਝੰਡੇ ਪੱਤੇ ਨੂੰ ਸਾੜ ਵੀ ਸਕਦਾ। ਇਸ ਲਈ ਇਸ ਦੀ ਮਾਤਰਾ ਘੱਟ ਰੱਖੋ, ਸਿੱਧਾ ਪ੍ਰੈਸ਼ਰ ਪੱਤਿਆਂ 'ਤੇ ਨਾ ਮਾਰੋ, ਘੱਟ ਤਾਂ ਰੱਖੋ ਕਿਉਂਕਿ ਆਪਾਂ ਇਕੱਲਾ ਬੋਰੋਨ ਤਾਂ ਕਰ ਨਹੀਂ ਸਕਦੇ, ਆਪਾਂ ਨਾਲ ਹੋਰ ਸਪਰੇਹਾਂ ਵੀ ਕਰਨੀਆਂ, ਐਨ ਪੀ ਕੇ ਵੀ ਕਰਦੇ ਹਾਂ, ਕਿਉਂਕਿ ਕਿਸਾਨ ਵਿੱਚ ਫੰਗੀਸਾਈਡ ਵੀ ਪਾ ਲੈਂਦੇ ਆ, ਦੋ ਤਿੰਨ ਸਪਰੇਹਾਂ ਰਲਾ ਕੇ ਕਰਦੇ ਹਾਂ। ਇਸ ਲਈ ਘੋਲ ਸਾਰਿਆਂ ਦਾ ਅਲੱਗ-ਅਲੱਗ ਬਣਾਓ, ਬਹੁਤ ਸਾਵਧਾਨੀ ਨਾਲ ਸਪਰੇਅ ਕਰੋ। ਹੁਣ ਬਿਲਕੁਲ ਵੀ ਆਪਣੀ ਫਸਲ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਧੰਨਵਾਦ ਦੋਸਤੋ।